ਵੇਖ ਨੂੰ ਕੱਖ ਨਹੀਂ ਪਤਾ ਲੱਗਣ ਡਿਆ। ਅੱਗੇ ਮਾੜੀ ਜਿਹੀ ਹਵਾ ਪੈਣੀ ਹੋਈ ਸੀ, ਕਹਿਣਾ ਮੈਨੂੰ ਹਵਾ ਪੈਣ ਡਈ। ਹੁਣ ਕਿੱਦਾਂ ਬਾਂਹ ਠਰੀ ਆ, ਤੈਨੂੰ ਕੋਈ ਪਤਾ ਨਹੀਂ ਮੇਰੀ ਬਾਂਹ ਠਰੀ ਆ ਕਿ ਮੈਂ ਅੰਦਰ ਕਰਨੀ ਆ। ਰੱਬਾ ਕਰਦੇ ਠੀਕ।
ਮਨਜੋਤ।
ਹਾਂਜੀ ਡੈਡੀ ਜੀ।
ਖਵਾ ਲਿਆ ਮਨਪ੍ਰੀਤ ਨੂੰ ਕੋ ਪੁੱਤ?
ਖਵਾਲਣਾ ਮਾੜਾ ਮੋਟਾ ਖਿਚੜੀ ਖਵਾ ਲਈ, ਚਮਚੇ ਨਾਲ ਮੂੰਹ 'ਚ ਪਾਈ।
ਹੈਂ? ਅੱਛਾ।
ਉੱਦਾਂ ਤਾਂ ਕੋਈ ਬੋਲਦੀ ਨਹੀਂ ਵਿਚਾਰੀ।
ਮਨਪ੍ਰੀਤ ਪੁੱਤ ਉੱਠ, ਤੇਰੇ ਤੋਂ ਬਿਨਾਂ ਸਾਡਾ ਜੀ ਨਹੀਂ ਲੱਗਣ ਡਿਆ। ਤੂੰ ਉੱਠ ਕੇ ਕੋਈ ਗੱਲ ਤੇ ਕਰ, ਸਾਨੂੰ ਆਪਣੇ ਦਿਲ ਦੀ ਗੱਲ ਤੇ ਦੱਸ ਮੇਰਾ ਪੁੱਤ, ਕੀ ਤਕਲੀਫ ਆ, ਕੀ ਗੱਲ ਵਾ?
ਇਹ ਰੱਬ ਨੇ ਕੀ ਇੱਕ ਬੋਤੀ ਬਣਾਤਾ।
ਹਾਂ, ਉਹ ਇਹ ਸਿੱਧੀ ਰਿਸਦੀ ਪਈ ਆ, ਮੈਨੂੰ ਤੇ ਆਉਣ ਨੂੰ ਇਹਨੂੰ ਜੀ ਨਹੀਂ ਕਰਦਾ, ਮੇਰੇ ਕੋਲ ਵੇਖੀ ਨਹੀਂ ਜਾਂਦੀ ਕੀ ਪਈ, ਕੀ ਕਰ ਸਕਦਾ ਬੰਦਾ।
ਮੇਰੇ ਤੇ ਆਪ ਦਿਲ ਨੂੰ ਖਿਝ ਚੜ੍ਹਦੀ ਹੈ
ਆਹ, ਚੱਲ ਕੋਈ ਨਹੀਂ ਪੁੱਤ, ਕੋਈ ਨਹੀਂ, ਆਪੇ ਮਾਲਕ ਨੇ ਆਰਾਮ ਦੇ ਦੇਣਾ ਵਾ ਮੇਰੇ ਪੁੱਤ ਨੂੰ। ਇਹ ਕੋਈ ਗ੍ਰਹਿ ਹੋਊਗਾ ਪੁੱਤ ਸਾਡੇ ਤੇ ਜਿਹੜਾ ਆ ਗਿਆ।
ਕਿ ਰੱਬਾ ਤੂੰ ਕੀਤਾ। ਹੂੰ।
ਇਹ ਆ ਵੀ ਸੱਚੇ ਪਾਤਸ਼ਾਹ ਆਰਾਮ ਦੇ ਦੇ ਹੁਣ ਮੇਰੇ ਪੁੱਤ ਨੂੰ, ਬਸ ਗੱਲ ਆਈ ਹੋ। ਸਮਰੀਤ?
ਸਮਰੀਤ ਉਧਰ ਸੁੱਤੀ ਸੁੱਖ ਨਾਲ।
ਅੱਛਾ, ਉਧਰ ਸੁੱਤੀ ਆ।
ਆਹੋ, ਉਹ ਵੀ ਰੋਣ ਡਈ ਵਿਚਾਰੀ, ਫਿਰ ਸੁੱਖ ਲੈ ਗਈ ਉਹਨੂੰ।
ਉਹ ਤੇ ਨਿਆਣਿਆਂ ਨੇ ਰੋਣਾ ਹੀ ਹੁੰਦਾ, ਕੀ ਕਰਨਾ।
ਹੂੰ।
ਮਾਂ ਨੇ ਕਿੰਨਾ ਪਿਆਰ ਕਰਦੀ ਮਾਂ ਬੱਚਿਆਂ ਨਾਲ। ਉੱਠ ਕੇ ਜਿਸ ਤਰ੍ਹਾਂ ਮਰਜ਼ੀ ਹੋਰ ਕੋਈ ਕਰੇ, ਪਰ ਜਿੱਦਾਂ ਚਿਰ ਮਾਂ ਕਾਲਜੇ ਲਾਉਂਦੀ ਨਹੀਂ ਬੱਚੇ ਨੂੰ ਠੰਡ ਨਹੀਂ ਪੈਂਦੀ ਉਸ ਤਰ੍ਹਾਂ ਚਿਰ ਪੁੱਤ।
ਆਹੋ, ਉਹਨੇ ਵੀ ਚੀਜ਼ ਜੋ ਮੰਗਣੀ ਮਾਂ ਕੋਲ ਮੰਗਣੀ।
ਆ ਮਾਂ ਕੋਈ ਮੰਗਣੀ, ਜਿਹੜੀ ਚੀਜ਼ ਬੱਚੇ ਮਾਂ ਕੋਈ ਮੰਗਦੇ ਹੁੰਦੇ ਆ ਪੁੱਤ, ਕੀ ਕਰਨਾ। ਹੁਣ ਤੁਸੀਂ ਹੀ ਤੇ ਤੁਸੀਂ ਵੀ ਆਪਣੀ ਮਾਂ ਕੋਈ ਚੀਜ਼ ਮੰਗਦੇ ਸੀ, ਮੈਨੂੰ ਤੇ ਤੁਸੀਂ ਕਦੀ ਆਖਿਆ ਨਹੀਂ।
ਤੇ ਹੋਰ।
ਚੱਲ ਮੈਂ ਵੇਖਣਾ ਉਹਨੂੰ ਫਿਰ, ਸਮਰੀਤ ਨੂੰ ਵੇਖਣਾ ਉੱਧਰ ਉੱਠੀ ਹੈ ਕਿ ਨਹੀਂ, ਉਹਨੂੰ ਵੀ ਆਖਣਾ ਵੀ ਚਾਹ ਚੂਹ ਪੀ, ਰੋਟੀ ਖਾ ਮੇਰਾ ਪੁੱਤ।
ਉੱਠ ਮਨਪ੍ਰੀਤ, ਚਾਹ ਪੀਣੀ ਹੈ? ਮੈਂ ਵੀ ਕਿੱਦਾਂ ਦੇ ਸਵਾਲ ਕਰੀ ਜਾਣ ਡਿਆ ਵਾਂ। ਚੰਗਾ ਭਲਾ ਪਤਾ ਵੀ ਹੈਗਾ ਕੁਝ ਖਾਣਾ ਨਹੀਂ ਹੈ, ਕਮਲਿਆਂ ਵਾਂਗੂ ਪੁੱਛੀ ਜਾਣ ਡਿਆ।
ਤਾਂ ਵੀ ਹੋਈਆਂ ਨੂੰ ਜੀ ਨਹੀਂ ਕਰਨ ਡਿਆ, ਧਿਆਨ ਹੀ ਬਾਰ ਉੱਧਰ ਹੀ ਜਾਈ ਜਾਣ ਡਿਆ। ਹਾਏ ਰੱਬਾ, ਚੱਕਰ ਆਉਣ ਡਏ।
ਜੋਤੀ, ਕੀ ਕਰਨ ਡਈ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਕੀ ਕਰਨ ਡਈ?
ਕਰਨਾ ਕੀ ਆ, ਉੱਥੋਂ ਆਈ ਮਨਪ੍ਰੀਤ ਦਾ ਪਤਾ ਲੈ ਕੇ ਤੇ।
ਹੁਣੇ ਆਈ ਹੈ ਜੇ?
ਹਾਂ, ਹੁਣੇ ਘੜੀ ਕੁ ਹੋ ਗਈ ਆਈ।
ਤੇ ਕੀ ਹਾਲ ਚਾਲ ਮਨਪ੍ਰੀਤ ਦਾ ਹੁਣ?
ਕੁਛ ਨੀ ਹਾਲ ਉਹਦਾ ਕੀ ਹੋਣਾ।
ਕੁੰਦ ਬੋਲਦੇ ਨੀ? ਹਾਂ ਹਾਂ।
ਨਾ ਕੋਂਦੀ ਬੋਲਦੀ ਇਦਾਂ ਹੀ ਵੇਖੀ ਜਾਂਦੀ ਜਿੱਦਾਂ ਪਛਾਣਦੀ ਨੀ ਕਿਸੇ ਨੂੰ।
ਅੱਛਾ, ਹਾਂ ਹਾਂ।
ਹਸਪੀਟਲ ਭੈਣ ਵੈਰੀ ਦੁਸ਼ਮਣ ਨੂੰ ਨਾ ਰੱਬ ਖੜੇ ਜਿੱਥੇ।
ਹਾਂ, ਤਾਂ ਨਾਂ ਲੈਣਾ ਹੀ ਮਾੜਾ ਵਾ।
ਹੂੰ ਹੂੰ।
ਹੂੰ।
ਮੈਂ ਤਾਂ ਅੱਗੇ ਕਹਿਣ ਡਈ ਨਾ ਤੇ ਵਿਚਾਰੀ ਵੱਲ ਵੇਖ ਕੇ ਜਦੋਂ ਮੈਂ ਆਈ, ਹੁਣ ਮੇਰਾ ਤਾਂ ਕੰਮ ਕਰਨ ਨੂੰ ਜੀਅ ਨਹੀਂ ਕਰਨਾ। ਝਾੜੂ ਮਾੜਾ ਜਿਹਾ ਫੇਰਨ ਲੱਗੀ, ਖਲਾਰਾ ਪਿਆ ਸੀ, ਦੋ ਤਿੰਨ ਦਿਨ ਹੋਏ ਉਦਾਂ ਹੀ ਹੁਣ ਸੁੱਟ ਗਈ।
ਹੂੰ। ਹੂੰ।
ਕੰਮ ਵੀ ਕਰਦਾ ਤੇ ਆ ਕੇ ਮੈਂ ਚੱਲ ਥਾਂ ਹੁੰਨੀ, ਉਹ ਵੀ ਮਨ ਨੀ ਕੀਤਾ ਤੇ ਫਿਰ ਬਹਿ ਗਈ।
ਆ ਬੈਠੇ ਬੈਠੇ ਹੋਰ ਬਿਪਤਾ ਪਾਤੀ ਰੱਬ ਨੇ।
ਰੱਬ ਨੇ ਕੀ ਧਿਆਨ ਹੈ ਤਾਂ ਇੱਥੇ ਤੇ ਧਿਆਨ ਤਾਂ ਉੱਥੇ ਹੀ ਆ।
ਆਹ ਆਪ ਹੀ ਹਰ ਵੇਲੇ ਧਿਆਨ ਤੇ ਉੱਥੇ ਰਹਿੰਦਾ ਵਾ ਤੇ ਕੰਮ ਭਾਵੇਂ ਤੂੰ ਘਰ ਹੀ ਕਰਦੀ ਆ ਤੇ ਚੇਤਾ ਤੇ ਉਧਰ ਹੀ ਉਹਨੇ ਹਰ ਵੇਲੇ ਮਨ ਉਧਰ ਹੀ।
ਧਿਆਨ ਕੀ ਚਾਚੀ, ਉਹ ਤਾਂ ਪਈ ਜਿਹੜੀ ਕੁੜੀ ਵੱਲ ਵੇਖ ਕੇ ਬੜਾ ਤਰਸ ਆਉਂਦਾ ਵਾ, ਸਮਰੀਤ ਵੱਲ।
ਹੂੰ ਹੂੰ
ਨਿਆਣੀ ਤਰਲੇ ਲੈਂਦੀ ਵੇਖੀ ਨਹੀਂ ਜਾਂਦੀ। ਮੈਂ ਤਾਂ ਅੱਜ ਕਿਹਾ ਵੀ ਚੱਲ ਮੈਂ ਲੈ ਜਾਨੀ ਉਹਨੂੰ, ਤੇ ਤਾਂ ਵੀ ਉਹਦੀ ਚਾਚੀ ਨਹੀਂ ਮੰਨੀ। ਆਂਦੀ ਵੀ ਨਹੀਂ, ਜਿੱਥੇ ਮੇਰਾ ਗੁ- ਉਹਨੂੰ ਗੁਰਵਰ ਦਾ ਮੈਂ ਸਿਰ ਵਾਧੂ, ਉੱਥੇ ਇਹਦੇ ਵੀ ਵਾਧੂ। ਮੈਂ ਤਾਂ ਕਿਹਾ ਮੈਂ ਨਾਲ ਲੈ ਜਾਣੀ ਦਸ ਦਿਨ।
ਚੱਲ ਲੈ ਆਉਂਦੀ ਹਾਂ ਹੈਂ ਨਿਆਣੀ ਨੂੰ ਨਾਲ।
ਮੈਂ ਤਾਂ ਕਿਹਾ ਸੀ ਤੇ ਉਹਦੀ ਦਾਦੀ ਤੇ ਉਹ ਮੰਨੀਆਂ ਹੀ ਨਾ ਭੈਣਾ।
ਸੁੱਖ, ਰੋਟੀਆਂ ਦੀ ਜ਼ਿਆਦਾ ਜ਼ਰੂਰੀ ਕਿ ਪਹਿਲਾਂ ਦਾਲ ਨੂੰ ਤੜਕਾ ਲਾਉਣ ਦੀ ਜ਼ਰੂਰੀ?
ਹਾਂਜੀ ਮੰਮੀ। ਤੇ ਰੋਟੀਆਂ ਪੱਕਣਗੀਆਂ ਤੇ ਖਾਣੀਆਂ ਵਾ।
ਤੇ ਦਾਲ ਨੂੰ ਤੜਕਾ ਲੱਗੂ ਤੇ ਖਾਣੀ ਆ। ਰੋਟੀਆਂ ਪਹਿਲਾਂ ਖਾਣੀਆਂ ਕਿ ਦਾਲ ਪਹਿਲਾਂ ਤੜਕਣੀ ਸੀਗੀ?
ਤੇ ਤੜਕ ਲੈਣੀ ਆ ਮੰਮੀ, ਤੁਸੀਂ ਵੀ ਹੱਦ ਹੀ ਕਰਨ ਡਏ ਹੁਣ ਇੱਕ ਕੰਮ ਤੇ ਕਰਨ ਡਈ ਆ ਮੈਂ।
ਤੂੰ ਤਾਂ ਕੰਮ ਚੋਰੀ ਹੋ ਗਈ ਮੈਨੂੰ ਲੱਗਣ ਡਿਆ ਵਾ। ਤੂੰ ਪਹਿਲਾਂ ਮਾਸਾ ਜਿੰਨਾ ਆਟਾ ਜਦੋਂ ਪਹਿਲਾਂ ਵੇਖਿਆ ਵੀ ਆਟਾ ਥੋੜਾ ਵਾ, ਤੂੰ ਉਦੋਂ ਆਟਾ ਹੋਰ ਗੁੰਨਦੀ ਓ। ਦੋ ਰੋਟੀਆਂ ਲਾਉਣ ਡਿਆ ਵੀ ਤੇ ਮੈਨੂੰ ਆਵਾਜ਼ਾਂ, ਮੰਮੀ ਆਟਾ ਗੁੰਨ ਦੇ ਆਟਾ। ਐ ਤੇ ਮੈਂ ਤੇਰਾ ਆਟਾ ਗੁੰਨ ਕੇ ਤੈਨੂੰ ਫੜਾ ਕੇ ਹਟੀ ਆ ਤੇ ਦਾਲ ਨੂੰ ਤੂੰ ਤੜਕਾ ਨਹੀਂ ਲਾਇਆ।
ਮੰਮੀ ਕਰ ਲੈਣੀ ਆ, ਤੁਹਾਨੂੰ ਓਦਾਂ ਨਾ ਮੇਰਾ ਮਾਸਾ ਕੰਮ ਕੀਤਾ ਨਹੀਂ ਦਿਖਦਾ। ਮੈਂ ਸਾਰਾ ਦਿਨ ਕਰਦੀ ਰਹਿੰਦੀ, ਤੁਹਾਡੇ ਮੂੰਹ ਜਿਹੜੀ ਸਿਫਤ ਨਿਕਲਦੀ ਵੀ ਉਹ ਹੁਣ ਕੰਮ ਕਰਦੀ ਆ ਜਾਂ ਨਹੀਂ ਕਰਦੀ। ਉਦੋਂ ਹੀ ਚੰਗਾ ਸੀ ਸਗੋਂ ਜਦੋਂ ਮੈਂ ਵਿਹਲੀ ਰਹਿੰਦੀ, ਕਮ ਸੇ ਕਮ ਤੁਸੀਂ ਮੇਰੀਆਂ ਤਾਰੀਫਾਂ ਤੇ ਸਾਰਾ ਦਿਨ ਕਰਦੇ ਰਹਿੰਦੇ ਸੀ ਨਾ। ਹੁਣ
ਤੇਰਾ ਹੁਣ ਮੈਂ ਟੱਲ ਨਾ ਬੰਦ ਵਾਂ, ਕੰਮ ਕਰਦੀ ਆ ਸੁੱਖ ਬਹੁਤ ਜ਼ਿਆਦਾ।
ਹੁਣ ਮੈਂ ਟੁੱਟ ਟੁੱਟ ਮਰਦੀ ਰਹਿੰਦੀ, ਹੁਣ ਤੁਸੀਂ ਮੇਰਾ ਨਾਂ ਹੀ ਨਹੀਂ ਲੈਂਦੇ। ਹੁਣ ਸਾਰਾ ਦਿਨ ਮੈਂ ਇੱਥੇ ਚੌਂਕੇ 'ਚ ਹੀ ਰਹਿੰਦੀ ਆ।
ਟੁੱਟ ਟੁੱਟ ਤੈਨੂੰ ਹੁਣ ਮਰਨਾ ਹੀ ਪੈਣਾ ਵਾ, ਤੈਨੂੰ ਗਾਂਹ ਵੀ ਅਜੇ ਮਰਨਾ ਪੈਣਾ ਟੁੱਟ ਟੁੱਟ ਕੇ। ਇਹ ਨਹੀਂ ਵੀ ਤੂੰ ਅੱਜ ਕੰਮ ਕਰ ਲਿਆ ਭਲਕੇ ਕਰ ਲਿਆ ਤੇ ਦੋ ਚਾਰ ਦਿਨ ਨਾਲ ਚੱਲ ਤੇਰਾ ਸਰ ਗਿਆ।
ਤੇ ਮੰਮੀ ਮੈਂ ਕਰਦੀ ਤੇ ਹੈਗੀ ਕੰਮ, ਹੋਰ ਕਿੱਦਾਂ ਕਰਾਂ ਦੱਸੋ?
ਕੰਮ ਜਿਹੜਾ ਪਹਿਲੋਂ ਕਰਨਾ ਉਹ ਨਹੀਂ ਨਾ ਕਰਦੀ।
ਤੁਸੀਂ ਖਲੋਤੇ ਖਲੋਤੇ ਤੜਕਾ ਹੀ ਲਾ ਲਓ ਫਿਰ।
ਮੈਨੂੰ ਦੱਸ- ਦੱਸਣ ਦੀ ਲੋੜ ਨਹੀਂ ਕਿ ਬਹੁਤੀ ਚੰਗਾ।
ਹਾਂ ਮੰਮੀ ਤੁਹਾਨੂੰ ਤੇ ਉਦਾਂ ਵੀ ਨਹੀਂ ਹੁਣ ਮੈਂ ਚੰਗੀ ਲੱਗਦੀ। ਪਹਿਲਾਂ ਤੁਸੀਂ ਸਾਰਾ ਦਿਨ ਮੇਰੀਆਂ ਤਾਰੀਫਾਂ ਕਰਦੇ ਨਹੀਂ ਥੱਕਦੇ ਹੁੰਦੇ, ਹੁਣ ਤੁਹਾਨੂੰ ਮੈਂ ਕੱਖ ਨਹੀਂ ਪਾਉਂਦੀ ਕਿਤੇ।
ਤੂੰ ਨਾ ਬਹੁਤੀਆਂ ਗੱਲਾਂ ਨਾ ਕਰ, ਤੈਨੂੰ ਮੈਂ ਦੱਸਾਂ, ਜੇ ਤੇ ਪੱਕਦੀਆਂ ਪਕਾ, ਮੇਰੇ ਚੌਂਕੇ ਤੋਂ ਬਾਹਰ ਹੋ ਜਾ।
ਪਕਾਉਣ ਤੇ ਨਹੀਂ ਆ ਮੰਮੀ, ਫਿਰ ਤੁਸੀਂ ਹਾਂ ਬੜੀ ਵਧੀਆ ਗੱਲ ਕਰਦੇ ਨਹੀਂ ਹੁੰਦੀ, ਪਕਾਉਣੀ ਪਕਾ, ਨਹੀਂ ਪਕਾਉਣੀ ਜਾ। ਪਤਾ ਪਕਾਉਣੀਆਂ ਤੇ ਪੈਣੀਆਂ, ਚੱਲ ਗਈ ਤੇ ਫਿਰ ਮੈਂ ਹੋਰ ਗੱਲਾਂ ਕਰੂੰਗੀ।
ਹੁਣ ਡੈਡੀ ਤੇਰਾ ਰੋਟੀ ਮੰਗਣ ਡਿਆ ਤੇ ਮੈਂ ਉਹਨੂੰ ਆਖਣ ਡਈ ਵੀ ਰੋਟੀ ਪੱਕ ਗਈ, ਮੈਂ ਹੁਣੇ ਲੈ ਕੇ ਆਈ। ਉਹ ਰੋਟੀ ਖਾਣ ਨੂੰ ਬੈਠਾ ਇੱਥੇ ਜੇ ਦਾਲ ਨੂੰ ਤੜਕਾ ਲੱਗਣ ਵਾਲਾ।
ਕਿੰਨਾ ਕੁ ਮੰਮੀ ਟਾਈਮ ਲੱਗ ਜਾਣਾ ਕਿਤੇ ਦਾਲ ਨੂੰ ਤੜਕਾ ਲਾਉਂਦੇ ਆ? ਮਿੰਟ ਤੇ ਦੋ ਨਹੀਂ ਲੱਗਣੇ, ਸੀਟੀ ਵੱਜ ਗਈ, ਤੜਕਾ ਵੀ ਲੱਗਾ ਹੀ ਲੈ ਹੁਣ।
ਤੂੰ ਨੀ ਤਰ੍ਹਾਂ ਵਾਰੇ ਆਉਣ ਦੇਣਾ ਮੈਨੂੰ, ਤੂੰ ਨੀ ਵਾਰੇ ਆਉਣ ਦੇਣਾ, ਬਸ ਜਿਹੜੀ ਗੱਲ ਵਾ।
ਹਾਂ ਮੰਮੀ ਤੁਸੀਂ ਕਿਹੜਾ ਮੈਨੂੰ ਆਉਣ ਦਿੰਦੇ ਜੇ? ਤੁਸੀਂ ਇਹ ਨਾ ਨਹੀਂ ਵੇਖਦੇ ਗਰਮੀ 'ਚ ਲੱਗੀ ਰਹਿੰਦੀ ਆ, ਆਪਣੀ ਵੱਖਰੀ ਰੋਟੀ ਬਣਾਉਣੀ ਹੁੰਦੀ, ਮਨਪ੍ਰੀਤ ਵਾਸਤੇ ਮੈਨੂੰ ਵੱਖਰੀ ਬਣਾਉਣਾ ਪੈਂਦਾ, ਕੋਈ ਨਾ ਕੋਈ ਖਿਚੜੀ, ਕੋਈ ਪਤਲਾ ਜਾਂ ਦਲੀਆ, ਬਿਲਕੁਲ ਪਾਣੀ ਉਹਨੂੰ ਬਣਾ ਕੇ ਫਿਰ ਉਹਨੂੰ ਵੱਖਰਾ ਗ੍ਰਾਈਂਡ ਕਰਨਾ, ਜਿਹੜਾ ਮਾੜਾ ਮੋਟਾ ਚਮਚਾ ਜਾਵੇ।
ਨਹੀਂ ਤੂੰ ਮੈਨੂੰ ਕਹਿੰਦੀ ਵੀ ਵਾਰੇ ਨਹੀਂ ਆਉਣ ਦਿੰਦੀ, ਕੀ ਮੈਂ ਤੈਨੂੰ ਵਾਰੇ ਨਹੀਂ ਆਉਣ ਦਿੰਦੀ? ਤੇਰੀ ਜ਼ਿਆਦਾ ਜ਼ਬਾਨ ਖੁੱਲ ਗਈ ਆ ਤਰ੍ਹਾਂ ਹੁਣ।
ਹੁਣ ਮੈਂ ਸਾਰੀਆਂ ਗੱਲਾਂ ਤੇਰੇ ਡੈਡੀ ਨੂੰ ਦੱਸਣੀਆਂ ਤੇ ਫਿਰ ਹੁਣ ਚੰਗੀ ਰਹੇਂਗੀ ਮੁੜ ਕੇ ਜੇ ਤੇਰੇ ਚੱਜ ਨਾਲ ਦਿਵਾਲੇ ਤੈਨੂੰ ਉਦੋਂ ਦਾ ਚੇਤਾ ਭੁੱਲ ਗਿਆ।
ਆਹੋ, ਜੁੱਤੀ ਲਾਉਣੋਂ ਨਾ ਰਿਓ ਤੇ।
ਤੇਰੇ ਤੇ ਕਿਤੇ ਖਾਨੇ 'ਚ ਹੁਣ ਡਰ ਗਮ ਹੀ ਹੈ ਨਹੀਂਗਾ। ਤੈਨੂੰ ਜਿੰਨਾ ਤੇਰਾ ਜ਼ਿਆਦਾ ਕੀਤਾ ਉਹਨਾਂ ਤੂੰ ਸਿਰ ਤੇ ਚੜ੍ਹਦੀ ਜਾਂਦੀ ਆ।
ਮੰਮੀ ਮੰਮੀ ਕਰਨ ਤੇ ਡਈ ਆ ਕੰਮ, ਹੋਰ ਕਿੱਦਾਂ ਕਰਾਂ ਮੈਂ ਦੱਸੋ? ਤੁਸੀਂ ਫਿਰ ਇੱਕੋ ਗੱਲ ਨੂੰ ਲੈ ਕੇ ਬਹਿ ਜਾਂਦੇ ਜੇ, ਇੱਕ ਹੀ ਗੱਲ ਨੂੰ।
ਸਵੇਰ ਦਾ ਉੱਠ ਕੇ ਮੈਂ ਤੇਰੇ ਨਾਲ ਕਿੰਨਾ ਕੰਮ ਕਰਾਇਆ, ਪਹਿਲਾਂ ਬਾਹਰ ਦਾ ਝਾੜੂ ਝੂੜੂ ਸਾਰੇ ਕੰਮ ਕਰਾਏ ਆ। ਤੂੰ ਬਸ ਮਾਸਾ ਜਿੰਨਾ ਕੰਮ ਕਰਕੇ ਤੇ ਤੂੰ ਪਹਾੜ ਬਣ ਜਾਂਦੀ ਵੀ ਮੈਂ ਪਹਾੜ ਥੰਮ ਲਿਆ ਵਾ।
ਚਲੋ ਕੋਈ ਨਹੀਂ ਮੰਮੀ, ਪਹਾੜ ਹੀ ਸਹੀ ਜਿੱਦਾਂ।
ਪਸੀਨਾ ਸਾਰਿਆਂ ਨੂੰ ਹੀ ਆਉਂਦਾ, ਗਰਮੀ ਸਾਰਿਆਂ ਨੂੰ ਲੱਗਦੀ, ਤੈਨੂੰ ਅਲੋਕਾਰ ਨਹੀਂ ਗਰਮੀ ਲੱਗਣ ਡਈ। ਹੁਣ ਕੋਈ ਨਾ ਕੋਈ ਭੈਣ ਭਰਾ ਹੀ ਪਤਾ ਲੈਣ ਵਾਲਾ ਆਉਂਦਾ, ਉਹਦਾ ਵੀ ਵੇਖਣਾ ਹੁੰਦਾ ਵਾ। ਮਰੀਜ਼ ਲਾਗੇ ਬਹਿਣਾ, ਹੁਣ ਕੁੜੀ ਜਿਹੜੀ ਮੰਜੀ ਤੇ ਪੈ ਗਈ ਆ ਉਹਦੇ ਲਾਗੋਂ ਤੇ ਮੈਂ ਇੱਕ ਮਿੰਟ ਨਹੀਂ ਉਹ ਹਿੱਲਣਾ। ਤੇ ਤੇਰਾ ਜਿਹੜਾ ਤੜਕੇ ਤੁੜਕੀ ਆ ਨਾ, ਟਾਈਮ ਨਾਲ ਉੱਠ ਕੇ ਤੇ ਕਰ ਲਿਆ ਕਰ ਸਭ ਕੁਝ, ਤੈਨੂੰ ਮੈਂ ਦੱਸਾਂ।
ਤੇ ਮੰਮੀ ਆਇਆ ਗਿਆ ਵੀ ਤੇ ਸਾਂਭਣ ਨਹੀਂ, ਮੈਂ ਕਿਦਣ ਜਵਾਬ ਦਿੱਤਾ ਤੁਹਾਨੂੰ ਵੀ ਮੈਂ ਨਹੀਂ ਸਾਂਭਣਾ?
ਸਾਂਭਣਾ ਕਿ ਨਹੀਂ ਸਾਂਭਣਾ ਤੂੰ, ਤੇਰੀਆਂ ਜ਼ੁਬਾਨ ਹੀ ਆ ਬਸ ਚੱਲੀ ਜਾਂਦੀ, ਜਿੰਨੀ ਗੱਲ ਮੈਂ ਕਰਦੀ ਉਹਨਾਂ ਹੀ ਟੁਰ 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 ਤੂੰ ਕਰੀ ਜਾਂਦੀ ਗਾੜੀ ਨਾਲ ਹੀ।
ਲਾ ਲੈਨੀ ਮੈਂ ਤੜਕਾ, ਕੋਈ ਨਹੀਂ, ਬਸ ਪੱਕ ਗਈਆਂ ਜੇ ਰੋਟੀਆਂ।
ਕੋਈ ਨਹੀਂ ਮੈਂ ਲਾ ਲੈਣਾ, ਤੂੰ ਆਰਾਮ ਪਾ, ਰੋਟੀਆਂ ਪਕਾ ਕੇ ਤੇ ਸਾਹ ਲੈ, ਥੱਕ ਬਹੁਤ ਜ਼ਿਆਦੀ ਗਈ ਆ ਨਾ ਤੂੰ, ਤੈਨੂੰ ਥਕੇਵਾਂ ਬੜਾ ਹੋ ਜਾਣਾ ਹੁਣ। ਤੂੰ ਏਦਾਂ ਕਰ, ਜਿਹੜੀਆਂ ਪੱਕੀਆਂ ਵਾ ਨਾ ਤੇ ਖਾ, ਤੇ ਬਾਕੀ ਜਿਹੜੀਆਂ ਰਹਿ ਗਈਆਂ ਮੈਂ ਆਪੇ ਪਕਾ ਲੂੰ।
ਪੱਕ ਗਈਆਂ ਮੰਮੀ ਹੁਣ ਤੇ, ਰਹਿ ਕਿਹੜੀਆਂ ਗਈਆਂ ਹੁਣ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਠੀਕ ਹੈ, ਤੁਸੀਂ ਕਿੱਥੇ ਚੱਲੇ ਹੋ?
ਮੈਂ ਨਾ ਜੋਤੀ ਵੱਲ ਚੱਲੀ ਸੀ, ਮਨਪ੍ਰੀਤ ਨਹੀਂ ਠੀਕ ਤੇ ਇਹ ਗਈ ਸੀ ਪਤਾ ਲੈਣ।
ਅੱਛਾ, ਆ ਗਈ ਜੋਤੀ?
ਹਾਂ, ਆਈ ਹੈ, ਗੇਟ ਆਈ ਬੈਠੀ ਹੈ ਨਾ ਅੱਜ।
ਮੈਂ ਵੀ ਜਾਣਾ, ਚਲੋ ਮੈਂ ਵੀ ਚੱਲਦੀ ਤੁਹਾਡੇ ਨਾਲ ਹੀ। ਹੂੰ।
ਜੋਤੀ ਆ ਗਈ ਏ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ
ਹਾਂਜੀ ਹਾਂਜੀ,
ਸਤਿ ਸ਼੍ਰੀ ਅਕਾਲ ਦੀਦੀ।
ਅਕਾਲ, ਕਿੱਦਾਂ, ਕੀ ਹਾਲ ਸੀ ਮਨਪ੍ਰੀਤ ਦਾ?
ਹਾਂਜੀ, ਮਨਪ੍ਰੀਤ ਦਾ ਹਾਲ ਕੀ ਦੱਸਾਂ ਤੇ ਕੀ ਨਾ ਦੱਸਾਂ।
ਕੀ ਗੱਲ?
ਵੇਖੀ ਜਾਂਦੀ ਹੈ ਤੇ ਪਰ ਪਤਾ ਨਹੀਂ ਉਹਨੂੰ ਲੱਗਦਾ ਵੀ ਕੌਣ ਆਇਆ ਕੌਣ ਗਿਆ, ਭਾਵੇਂ ਲਾਗੇ ਡੁੱਲ ਜੇ ਰੁੜ ਜੇ, ਕੋਈ ਪਤਾ ਨਹੀਂ।
ਹੋ ਨਹੀਂ ਤੇ ਇਹ ਡਾਕਟਰ ਕੀ ਦੱਸਦੇ ਆ?
ਡਾਕਟਰਾਂ ਕੀ ਦੱਸਣਾ, ਹੁਣ ਤਾਂ ਵਾਹਿਗੁਰੂ ਠੀਕ ਕਰੇ, ਪਰਮਾਤਮਾ ਹੀ ਉਹਨੂੰ।
ਹਾਂ,
ਡਾਕਟਰਾਂ ਤਾਂ ਆਪਣੀ ਵਾਹ ਲਾ ਲਈ, ਜਿੰਨੀ ਲੱਗਣੀ।
ਅੱਛਾ ਅੱਛਾ,
ਮੈਂ ਤਾਂ ਉੱਦਾਂ ਕੱਲ੍ਹ ਹੀ ਆ ਜਾਣਾ ਸੀ।
ਹਾਂ,
ਨਿਆਣੀ ਰੋਈ ਜਾਂਦੀ, ਮੇਰੇ ਤੋਂ ਉਹਦੀ ਹਾਲਤ ਵੇਖ ਕੇ ਰਿਹਾ, ਫਿਰ ਮੈਂ ਰਹਿ ਪਈ। ਮੈਂ ਕਿਹਾ ਚੱਲ ਮਨਾ ਖਸਮਾਂ ਨੂੰ ਖਾਏ, ਕੰਮ ਤਾਂ ਏਦਾਂ ਹੀ ਰਹਿਣੇ ਆ।
ਹਾਏ ਹਾਏ, ਵੀ ਚੰਗਿਆਂ ਨੂੰ ਵੱਟੇ ਲੱਗਣ ਵਾਲੀ ਗੱਲ ਹੈ।
ਤੇ ਉਹ
ਵਿਚਾਰੀ ਪੱਧਰੀ ਕਿਤੇ ਸਿਰ ਤੇ ਦੇਖ ਲੱਗ ਕੇ ਸੱਟ ਤੇ।
ਮੈਂ ਤਾਂ ਆਪ ਕਹਿਣ ਡਈ ਵੀ ਕੁੜੀ ਦੀ ਹਾਲਤ ਵੇਖ ਕੇ ਨਾ ਵੇਖੀ ਨਹੀਂ ਜਾਂਦੀ।
ਆਏ ਹਾਂ, ਨਹੀਂ ਨਹੀਂ, ਵਿਚਾਰੀ ਨੇ ਆਪ ਉਹ ਮਾਂ ਮੀਟਰ ਹੈਗੀ,
ਦਿਨਾਂ ਤੇ ਪੈ ਗਈ ਵਿਚਾਰੀ।
ਚਲੋ ਪਰਮਾਤਮਾ ਨੂੰ ਆਰਾਮ ਦੇਵੇ।
ਸਾਰੀ ਉਮਰ ਮਾਂ ਦਾ ਪਿਆਰ ਲੱਭਦੀ ਰਹੀ ਤੇ ਹੁਣ ਗਾਂ ਬੱਚੀ ਨਵੇਂ ਉਹ ਕੁਛ ਤੇ ਪਰਮਾਤਮਾ ਤੇ ਉਹਨੂੰ ਤੰਦਰੁਸਤੀ ਦੇਵੇ ਹਨਾ।
ਮਹਾਰਾਜ ਦੀ ਟੁੱਟੀ ਵੀ ਗੰਢੇ।
ਟੁੱਟੀ ਗੰਢੇ।
ਲੈ ਆਵੇ ਸਮਰੀਤ ਇੱਥੇ ਲੰਮੀ ਪਈ ਓ, ਮੇਰਾ ਪੁੱਤ ਸੁੱਤਾ ਹੈ। ਉਧਰ ਮੇਰਾ ਪੁੱਤ ਮਨਪ੍ਰੀਤ ਪਿਆ ਮੰਜੀ ਤੇ, ਧੀ ਵੀ ਉਹਦੇ ਲਾਗੇ ਲੰਮੀ ਨਹੀਂ ਪੈਂਦੀ, ਡਰਦੀ ਵੀ ਕਿਤੇ ਮੇਰਾ ਹੱਥ ਹੁੱਥ ਵੱਜੂਗਾ ਸੁੱਤਿਆਂ ਪਿਆ ਤੇ ਰਾਤ ਜ਼ਖਮ ਦੁਖੀ ਨਾ ਜਾਵੇ ਮੰਮੀ ਦਾ। ਓ ਮਹਾਰਾਜ ਸੱਚੇ ਪਾਤਸ਼ਾਹ, ਮੇਰੀ ਧੀ ਨੂੰ ਠੀਕ ਕਰ ਦੇ ਦਾਤਿਆ, ਬੱਚਿਆਂ ਦੀ ਮਾਂ ਵਾ ਸੱਚੇ ਪਾਤਸ਼ਾਹ, ਬੱਚਿਆਂ ਦੀ ਮਾਂ ਵਾ ਦਾਤਿਆ, ਕਿਰਪਾ ਕਰ ਦੋ ਛੇਤੀ ਠੀਕ ਹੋ ਜੇ ਮਨਪ੍ਰੀਤ, ਛੇਤੀ ਠੀਕ ਕਰ ਦੋ। ਆਪਣੇ ਬੱਚਿਆਂ ਨੂੰ ਨਾਲ ਲੈ ਕੇ ਲੰਮੀ ਪਊਗੀ ਸੱਚੇ ਪਾਤਸ਼ਾਹ, ਉਹ ਵੀ ਲੰਮੀ ਪਵੇ ਆਪਣੇ ਬੱਚਿਆਂ ਨੂੰ ਨਾਲ ਲੈ ਕੇ। ਮਾਵਾਂ ਤੋਂ ਬਿਨਾਂ ਕੋਈ ਹਾਲ ਨਹੀਂਗਾ ਬੱਚਿਆਂ ਦਾ ਰਹਿੰਦਾ, ਤੇ ਮਾਵਾਂ ਹੀ ਲਾਡ ਲਡਾਉਂਦੀਆਂ ਬੱਚਿਆਂ ਨੂੰ ਤੇ ਫੇਰ ਹੀ ਆ। ਚਾਚੀਆਂ ਤਾਈਆਂ ਭਾਵੇਂ ਜਿੰਨੀਆਂ ਮਰਜ਼ੀ ਹੋਣ, ਕੋਈ ਨਹੀਂ ਪੁੱਛਦਾ। ਹਾਂ, ਚਾਚੀਆਂ ਤਾਈਆਂ ਥੋੜਾ ਮਾਂ ਦੀ ਥਾਂ ਲੈ ਸਕਦੀਆਂ। ਤੇ ਸਤਿਗੁਰ ਤੂੰ ਹੀ ਆ, ਕਿਰਪਾ ਕਰ, ਗਰੀਬਾਂ ਦੀ ਝੋਲੀ ਖੈਰ ਪਾ ਦੇ ਸਤਿਗੁਰ। ਅਰਦਾਸ ਬੇਨਤੀ ਆ ਵੀ ਮਨਪ੍ਰੀਤ ਨੂੰ ਛੇਤੀ ਠੀਕ ਕਰੇ, ਮੇਰਾ ਛੇਤੀ ਪੁੱਤ ਉੱਠੇ। ਓਨਾ ਚਿਰ ਸਾਨੂੰ ਕੁੱਖ ਨਹੀਂ ਚੰਗਾ ਲੱਗਦਾ ਜਿੰਨਾ ਚਿਰ ਮੇਰਾ ਪੁੱਤ ਉੱਠ ਕੇ ਤੁਰਿਆ ਨਹੀਂ ਫਿਰਦਾ। ਉਹਦੇ ਨਾਲ ਹੀ ਤੇ ਭਾਰਾਂ ਸਾਡੀਆਂ, ਉਹਦੇ ਨਾਲ ਹੀ ਤੇ ਘਰ ਵਾ ਸੱਚੇ ਪਾਤਸ਼ਾਹ, ਧੀਆਂ ਨਾਲ ਹੀ ਘਰ ਹੁੰਦੇ ਆ। ਤੇ ਕਿਰਪਾ ਕਰਨੀ ਤੁਸੀਂ ਕਰਨੀ ਹੈ, ਸਾਡੀ ਤੇ ਅਰਦਾਸ ਸਤਿਗੁਰ ਤੁਹਾਡੇ ਚਰਨਾਂ ਤੱਕ ਵਾ, ਤੁਹਾਡੀ ਧੁਰ ਦਰਗਾਹ ਤੱਕ ਚੱਲਦੀ ਸਤਿਗੁਰ ਜੀ, ਤੁਹਾਡੀ ਧੁਰ ਦਰਗਾਹ ਤੱਕ ਚੱਲਦੀ ਹੈ। ਤੁਸੀਂ ਕਿਰਪਾ ਕਰੋ, ਮੇਰੇ ਪੁੱਤ ਦੀ ਮੰਮਾ ਨੂੰ ਛੇਤੀ ਠੀਕ ਕਰ ਦਿਓ, ਮੇਰੇ ਪੁੱਤ ਦੀ ਮੰਮਾ ਨੂੰ ਛੇਤੀ ਠੀਕ ਕਰ ਦਿਓ ਸੱਚੇ ਪਾਤਸ਼ਾਹ, ਛੇਤੀ ਠੀਕ ਹੋ ਜੇ ਮੇਰੇ ਪੁੱਤ ਦੀ ਮੰਮਾ। ਵਾਹਿਗੁਰੂ ਵਾਹਿਗੁਰੂ। ਜਿੱਥੇ ਹੋਵਣ ਧੀਆਂ ਉੱਥੇ ਤੋਟ ਕੋਈ ਨਾ ਆਵੇ, ਹਰ ਕੋਈ ਮਾਂ ਪਿਓ ਆਪਣੇ ਹੱਥੀਂ ਧੀ ਨੂੰ ਡੋਲੀ ਪਾਵੇ। ਜਿੱਥੇ ਹੋਵਣ ਧੀਆਂ ਉੱਥੇ ਤੋਟ ਕੋਈ ਨਾ ਆਵੇ, ਹਰ ਕੋਈ ਮਾਂ ਪਿਓ ਆਪਣੇ ਹੱਥੀਂ ਧੀ ਨੂੰ ਡੋਲੀ ਪਾਵੇ। ਮਾਂ ਦੇ ਵਾਂਗੂ ਕੋਈ ਨਾ ਧੀ ਨੂੰ ਕੋਠੇ ਚੜ ਚੜ ਵੇਖੇ, ਮਾਵਾਂ ਮਗਰੋਂ ਛੁੱਟ ਜਾਂਦੇ ਧੀਆਂ ਦੇ ਲੋਕੋ ਪੇਕੇ। ਮਾਵਾਂ ਮਗਰੋਂ ਛੁੱਟ ਜਾਂਦੇ ਧੀਆਂ ਦੇ ਲੋਕੋ ਪੇਕੇ। ਵਸਦਾ ਰੇ ਬਾਬਲ ਦਾ ਵੇੜਾ, ਮੈਂ ਸੁੱਖ ਵੀਰਾਂ ਦੀ ਮੰਗਾਂ। ਦਿਲ ਹੁਬਕੀ ਹੁਬਕੀ ਰੋਂਦਾ ਏ ਜਦ ਪਿੰਡ ਦੇ ਕੋਲੋਂ ਲੰਘਾਂ।
ਵਸਦਾ ਪੰਜਾਬ।
ਦਿਲ ਹੁਬਕੀ ਹੁਬਕੀ ਰੋਂਦਾ ਏ ਜਦ ਪਿੰਡ ਦੇ ਕੋਲੋਂ ਲੰਘਾਂ। ਤੂੰ ਤੋਰਨ ਅੱਡੇ ਤੇ ਆਉਂਦੀ ਸੈਂ, ਤੂੰ ਤੋਰਨ ਅੱਡੇ ਤੇ ਆਉਂਦੀ ਸੈਂ, ਮੈਨੂੰ ਅੱਜ ਵੀ ਪੈਣ ਭੁਲੇਖੇ।
ਮਾਵਾਂ ਮਗਰੋਂ ਛੁੱਟ ਜਾਂਦੇ ਧੀਆਂ ਦੇ ਲੋਕੋ ਪੇਕੇ, ਮਾਵਾਂ ਮਗਰੋਂ ਛੁੱਟ ਜਾਂਦੇ ਧੀਆਂ ਦੇ ਲੋਕੋ ਪੇਕੇ।
ਬਾਈ ਅੱਜ ਫੇਰ।
ਮੋਹ ਤੇ ਪਿੰਡ ਦਾ ਆਉਂਦਾ ਏ, ਪਰ ਦਿਲ ਨੀ ਜਾਣ ਨੂੰ ਕਰਦਾ। ਹੁਣ ਨੀ ਮਾਂ ਕੋਈ ਤੇਰੇ ਵਾਂਗੂ ਰੀਝਾਂ ਪੂਰੀਆਂ ਕਰਦਾ। ਮੋਹ ਤੇ ਪਿੰਡ ਦਾ ਆਉਂਦਾ ਏ, ਪਰ ਦਿਲ ਨੀ ਜਾਣ ਨੂੰ ਕਰਦਾ। ਹੁਣ ਨੀ ਮਾਂ ਕੋਈ ਤੇਰੇ ਵਾਂਗੂ ਰੀਝਾਂ ਪੂਰੀਆਂ ਕਰਦਾ। ਭਾਬੀਆਂ ਪਿੱਛੇ ਲੱਗ ਗਏ ਵੀਰੇ, ਭਾਬੀਆਂ ਪਿੱਛੇ ਲੱਗ ਗਏ ਵੀਰੇ, ਭੁੱਲ ਗਏ ਸਾਡੇ ਚੇਤੇ। ਮਾਵਾਂ ਮਗਰੋਂ ਛੁੱਟ ਜਾਂਦੇ ਧੀਆਂ ਦੇ ਲੋਕੋ ਪੇਕੇ, ਮਾਵਾਂ ਮਗਰੋਂ ਛੁੱਟ ਜਾਂਦੇ ਧੀਆਂ ਦੇ ਲੋਕੋ ਪੇਕੇ।
ਚਲੋ ਉਹਦੀ ਮੈਨੂੰ ਦਰਾਣੀ ਵੀ ਵੀ ਬੜੀ ਤੇਜ਼ ਵਾ, ਪਤਾ ਨਹੀਂ ਹੁਣ ਉਹ ਵੀ ਸਾਂਭੇ ਕਿ ਨਾ ਸਾਂਭੇ, ਮੈਨੂੰ ਹੈ ਤਾਂ ਬੜੀ ਤੇਜ਼ ਲੱਗਦੀ ਉਹ। ਬੰਦਾ ਰਹੇ ਪਤਾ ਝੱਟ ਲੱਗ ਜਾਂਦਾ ਨਾ।
ਨਹੀਂ, ਇਹ ਤਾਂ ਹੁਣ ਵਕਤ ਪਿਆ ਹੀ ਪਤਾ ਲੱਗੂਗੀ ਕੀ ਕਰਨਾ ਹਨਾ।
ਨਹੀਂ ਸਾਂਭਣਗੀਆਂ ਹੁਣ ਹਾਂ ਨੌ ਸੱਸ ਹਾਂ ਨੌ ਸੱਸ
ਮੈਂ ਤਾਂ ਕਹਿ ਕੇ ਆਈ ਉਹਦੀ ਸੱਸ ਨੂੰ ਵੀ, ਮੈਂ
ਹੂੰ
ਕਰਨਗੀਆਂ।
ਮਾਸੀ ਜੀ ਕੰਮ ਭਾਵੇਂ ਨਾ ਕਰਿਓ, ਉਹਦੇ ਲਾਗੇ ਕੋਈ ਇੱਕ ਅੱਧਾ ਜਣਾ ਪੱਕਾ ਹੀ ਰਿਓ ਹੁਣ।
ਉਸ ਤਰ੍ਹਾਂ ਉਹਨਾਂ ਦਾ ਡੈ ਨਹੀਂ, ਡੈਡੀ ਬੜਾ ਉਹਨਾਂ ਦਾ ਚੰਗਾ ਵਾ ਇਹੋ ਜਿਹੀ।
ਨਹੀਂ, ਆਪੇ ਉਹ ਰਹਿਣਗੇ, ਉਹਨਾਂ ਨੂੰ ਫਿਕਰ ਆ।
ਡੈਡੀ ਤੇ ਚੰਗਾ, ਮੈਨੂੰ ਪਤਾ ਨਾ ਮਾਸੀ ਦਾ ਸੁਭਾਅ ਵੀ ਕਾਲਾ ਵਾ।
ਅੱਛਾ, ਚੱਲ ਅੱਛਾ, ਕੋਈ ਨੀ, ਹੁਣ ਇਹੋ ਜਿਹੀ ਗੱਲ ਤਾਂ ਨਹੀਂ, ਸਾਂਭਣਗੀਆਂ ਹੀ, ਕੀ ਕਰਨਾ ਈ। ਇੰਨੇ ਵਾਲੀ ਤੇ ਹੈ ਨਹੀਂ ਜਿੰਨੀ ਕੁ ਵਿਚਾਰੀ ਨੂੰ ਬਿਪਤਾ ਪੈ ਗਈ ਹਨਾ।
ਚਲੋ ਪਰਮਾਤਮਾ ਗਾੜੀ ਅੱਗੇ ਹੱਥ ਜੋੜੋ ਕਿ ਉਹਨੂੰ ਪਰਮਾਤਮਾ ਆਰਾਮ ਦੇਵੇ।
ਹਾਂ, ਤੰਦਰੁਸਤੀ ਦੇਵੇ ਹਨਾ।
ਚਾਹ ਝੱਟ ਬਣ ਜਾਣੀ ਇਹਦੀ।
ਨਾ ਨਾ ਨਾ, ਬਹਿ ਜਾ ਬਹਿ ਜਾ, ਤੂੰ ਵੀ ਵੇਖ ਕੰਮ ਧੰਦਾ, ਕੰਮ ਦਾ ਟਾਈਮ ਆ, ਅਸੀਂ ਵੀ ਜਾ ਕੇ ਵੇਖੀਏ।
ਨਹੀਂ ਨਹੀਂ, ਚਾਹ ਨਹੀਂ।
ਤੇ ਮੈਂ ਦੋ ਅੱਜ ਮੈਂ ਲੰਘਦੇ ਦੋ ਤਿੰਨ ਵਾਰੀ
ਆਹੋ, ਚੱਲ ਕਰ ਲੈ ਕੰਮ ਤੂੰ ਹੈਂ।
ਕੰਮ ਧੰਦਾ ਕੀ, ਮਤਲਬ ਜੀ ਨੀ ਕਰਨ ਡਿਆ ਕੰਮ ਕਰਨ ਨੂੰ ਕੋਈ ਤੇ ਗਰਮੀ ਆਈ।
ਆ ਦੋ ਤਿੰਨ ਵਾਰੀ ਮੈਂ ਪੁੱਛਿਆ ਇੱਥੇ ਬੂਹੇ ਵੱਲ ਵੀ ਝਾਤੀ ਮਾਰੀ ਵੀ ਆਈ ਹੋਣੀ ਤੇ ਪੁੱਛਦੀ ਆ ਵੀ ਕਿੱਦਾਂ ਵਾ ਹਾਲ।
ਕਰ ਲੈ ਕੰਮ ਤੇਰਾ ਜਮਾ ਹੋਇਆ ਹੋਣਾ ਕਿੰਨੇ ਦਿਨਾਂ ਦਾ ਤੇ ਪਿਆ ਹੋਣਾ, ਕਰ ਲੈ ਤੂੰ ਹੈਂ।
ਕੋਈ ਗੱਲ ਨੀ, ਕੰਮ ਤਾਂ ਏਦਾਂ ਹੀ ਰਹਿਣਾ।
ਆਹੋ
ਕੰਮ ਨੂੰ ਤਾਂ ਜੀ ਨੀ ਜਿੱਦਾਂ ਕਰਦਾ ਕਰਨ ਨੂੰ, ਜਾਂ ਤਾਂ ਮੁੜ ਕੋੜ ਉਹਦੇ ਵੱਲ ਹੀ ਚਲ ਜਾਂਦਾ।
ਹਾਂ, ਕੰਮ ਤੇ
ਚਲ ਆ ਜਾਓ।
ਤੇ ਫੋਨ ਲਾ ਕੇ ਪੁੱਛਦੀ ਨਾਲੇ ਉਹਦਾ ਉਹਦੀ ਮੰਮੀ ਨੂੰ ਵੀ ਕੀ ਠੀਕ ਆ।
ਹਾਂ ਚਲੋ। ਹਾਂ, ਚਲ ਕੋਈ ਨੀ, ਵੇਖ ਕੰਮ ਧੰਦਾ ਹੌਸਲਾ ਜਿਹਾ ਕਰਕੇ ਹੀ ਕਰਨਾ ਹੈ ਹਨਾ।
ਮ- ਮਨਪ੍ਰੀਤ ਦੀ ਲੱਗਦਾ ਹਾਲਤ ਕੁਝ ਜ਼ਿਆਦਾ ਹੀ ਹੈ ਨਾ ਖਰਾਬ ਆ,
ਆਹ ਹਾਂ, ਜ਼ਿਆਦਾ ਹੀ ਖਰਾਬ ਜਿਹਾ ਲੱਗਦੀ ਹੈ, ਮਾੜੀ ਹੈ ਤੇ। ਹਾਂ।
ਕਿਉਂਕਿ ਗੱਲਾਂ ਤੋਂ ਲੱਗਦਾ ਵਾ।
ਉਹ ਸਿਰ ਦੀ ਸੱਟ ਉਸ ਤਰ੍ਹਾਂ ਹੁੰਦੀ ਤੇ ਬਹੁਤ ਜ਼ਿਆਦਾ ਮਾੜੀ ਹੈ ਹਨਾ, ਜੇ ਲੱਗ ਗਈ।
ਹੂੰ ਹੂੰ।
ਪਰ ਇੱਥੇ ਕਈ ਵਾਰੀ ਨਾ ਹੁਣ ਪਤਾ ਲੈਣ ਤੇ ਜਾਈਦਾ ਵਾ, ਆਖੀਦਾ ਵੀ ਚੱਲ ਅੱਛਾ ਧੀ ਧਿਆਣੀ ਕੋਈ ਪਤਾ ਤੇ ਲੈਣਾ ਪੈਣਾ ਹਨਾ। ਤੇ ਇਹਦੇ ਖਿਝ ਬੜੀ ਆਉਂਦੀ ਵੀ ਕਿਸ ਤਰ੍ਹਾਂ ਆਈ ਨਾ, ਕਿਹੋ ਜਿਹਾ ਸਲੂਕ ਕਰਦੀ ਤੇ ਕਿਸ ਤਰ੍ਹਾਂ ਹੁਣ ਫਫੜੇ ਕਰ ਕਰ ਦੱਸਣ ਡਈ ਹਨਾ। ਕਿ ਕਈ ਵਾਰੀ ਜਿੱਦਾਂ ਵੀ ਇਹਨੂੰ ਮੂੰਹ ਤੇ ਕਹਿ ਹੀ ਦਈਏ ਵੀ ਹੈ ਵੀ ਹੁਣ ਤੇਰਾ ਰੋਇਆ ਕੀ ਕਰਦਾ ਵਾ ਹਨਾ।